ਨਾ ਤੋਂ ਵੀ ਇੱਥੇ ਹਾਜ਼ਰਿਤ ਨੇ ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸਮੁੱਚੀ ਕਾਂਗਰਸ ਤੇ ਉਹ ਬੋਲੇ ਜੀ ਰਿੰਦੀਪ ਨਾਬਾ ਤੇ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ ਧਰਵੀਰ ਗਾਂਧੀ ਜੀ ਅੱਜ ਸਮੁੱਚੀ ਕਾਂਗਰਸ ਨੇ ਇਹ ਫੈਸਲਾ ਲਿਆ ਹੈ ਕਿਉਂਕਿ ਅਸੀਂ ਸਾਰੇ ਕਾਂਗਰਸ ਨਾਲ ਬੰਨੇ ਹੋਏ ਹਾਂ ਕਾਂਗਰਸ ਦੇ ਝੰਡੇ ਨਾਲ ਬੰਨੇ ਹੋਏ ਹਾਂ ਰਾਹੁਲ ਗਾਂਧੀ ਜੀ ਦੇ ਆਦੇਸ਼ਾਂ ਨੂੰ ਮੰਨਦੇ ਆਂ ਔਰ ਖਰਗੇ ਸਾਹਬ ਦੇ ਆਦੇਸ਼ਾਂ ਨੂੰ ਮੰਨਦੇ ਆਂ ਪਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ ਕਾਂਗਰਸ ਪਾਰਟੀ ਦੇ ਕਾਰਜਕਰਤਾ ਹੈਂ ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ ਬੇਸ਼ੱਕ ਸਾਡੇ ਕਿਤੇ ਮਤਪੇਦ ਆਪਣੇ ਹੋ ਸਕਦੇ ਐ ਬੇਸ਼ੱਕ ਕੋਈ ਛੋਟੇ-ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਐ ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਐ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਐ ਫਿਰ ਉਦੋਂ ਸਾਰੇ ਜਾਣੇ ਅਸੀਂ ਇੱਕ ਮੁੱਠ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਹਾਂ ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ ਇਹ ਜਿਹੜੇ ਮਰਜੀਵੜੇ ਇੱਥੇ ਖੜੇ ਬੈਠੇ ਆ ਇਹਨਾਂ ਨੇ ਆਪਣੀਆਂ ਘੱਲ ਨਾਆਂ ਕਾਲੀਆਂ ਵੀ ਐ ਇਹਨਾਂ ਦਾ ਬਥੇਰਾ ਵੱਡਾ ਪਿਸ਼ੋਕੜ ਐ ਤੇ ਬੜਾ ਵੱਡਾ ਯੋਗਦਾਨਾ ਚਾਹੇ ਉਹ ਬ੍ਰਹਮਿੰਦਰਾ ਜੀ ਆ ਚਾਹੇ ਸਰਦਾਰ ਲਾਲ ਸਿੰਘ ਜੀ ਆ ਚਾਹੇ ਹੋਰ ਸਾਰੇ ਲੀਡਰ ਐ ਇਹਨਾਂ ਲੋਕਾਂ ਨੇ ਆਪਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਹ ਉਸ ਵੇਲੇ ਜਦੋਂ ਜੇਲਾ ਪਰ ਪਰ ਕੇ ਸੰਘਰਸ਼ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਇਹ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ ਪਰ ਕੇਵਲ ਇੱਕ ਲੀਡਰ ਨਹੀਂ ਤਾਂ ਸਾਰੇ ਲੋਕਾਂ ਨੂੰ اپੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾ ਲਿਆ ਕਿਸੇ ਨੇ ਸੀਬੀਆਈ ਨੇ ਢਾ ਲਿਆ ਕਿਸੇ ਨੂੰ ਇਨਕਮ ਟੈਕਸ ਨੇ ਢਾ ਲਿਆ ਕਿਸੇ ਨੂੰ ਵਿਜੀਲੈਂਸ ਨੇ ਢਾ ਲਿਆ ਲੇਕਿਨ ਇੱਕ ਲੀਡਰ ਹੈ ਹਕ ਤਾਨ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਹੈ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ ਆਪਦੇ ਸਾਰੇ ਨਿੱਜੀ ਸੁਵਾਰਥ ਅਸੀਂ ਛੱਡ ਦਿਆ ਹੋਇਆ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਨੂੰ ਸਮਰਥਨ ਦੇ ਵਿੱਚ ਖੜੇ ਆ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ 4 ਤਰੀਕ ਨੂੰ ਜਦੋਂ ਨਤੀਜਾ ਆਏਗਾ ਨੌ ਦੇ ਨੌ ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ ਸਾਰਿਆਂ ਨੇ ਅਸੀਂ ਫੈਸਲਾ ਲਿਆ ਹੈ ਔਰ ਆਜ ਜੋ ਸਮੂਹਿਕ ਰੂਪ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਅਟਕਲਾਂ ਸਨ ਪੱਤਰਕਾਰ ਸਾਥੀਆਂ ਨੇ ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਕਿ ਉਹ ਕਹਿਣਗੇ ਸੋਰਸਸ ਇਹ ਕਹਤੇ ਹੈ ਕਿ ਕਾਂਗਰਸ ਪਾਰਟੀ ਮੇ ਬਗਾਵਤ ਹੋਗੀ ਸੋਰਸਸ ਇਹ ਕਹਿੰਦੇ ਹੈ ਕਿ ਫਲਾਣਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਸ ਹੁੰਦੇ ਹੈ ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਹੈ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਤੇ ਕਾਂਗਰਸ ਪਾਰਟੀ ਨੇ ਸਾਰੇ ਆਪਦੇ ਮਨਮਟਾਵ ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਆਸਤੇ ਅਸੀਂ ਲੜਾਈ ਆਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਫੇਰ ਕਿਸੇ ਦਿਨ ਪਾਲਿਸਿਸ ਤੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ ਹੱਥ ਬਦਲੇਗਾ ਹਾਲਾਤ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਆ ਉਹ ਪੰਜਾਬ ਨੂੰ ਦਿੱਤੀ ਗਈ ਹੈ ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਾਰੰਟੀ ਦਾ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਾਰੰਟੀ ਦੇਾਂਗੇ ਬੇਸ਼ੱਕ 1967 ਦੇ ਵਿੱਚ ਇਹ ਲੀਗਲ ਗਾਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ ਸੰਧਾ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ ਚ ਇੱਥੇ ਘੱਗਰ ਨੇ ਔਰੇ ਆਸਤੇ ਵੀ ਪੂਰੇ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ ਸਿੱਧਾ ਡਾਇਰੈਕਟ ਪੇਮੈਂਟ 30 ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ ਚ ਕਰੇਗਾ ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਕੱਲਾ ਕਿਹਾ ਹੀ ਨਹੀਂ ਹੈ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ 72000 ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ ਲੇਕਿਨ ਹੋਰ ਕਿਸੇ ਪਾਰਟੀ ਨੇ 1 ਰੁਪਇਆ ਮਾਫ ਨਹੀਂ ਕੀਤਾ 4500 ਕਰੋੜ ਰੁਪਇਆ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ ਔਰ 30 ਲੱਖ ਸਰਕਾਰੀ ਨੌਕਰੀਆਂ ਭਰਾਂਗੇ 50% ਔਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ ਆ ਜਿਹੜੀਆਂ ਅਗਨੀ ਵੀਰ ਆਗੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਔਰ ਇਚ ਕਰਾਂਗੇ ਈਵਨ 1 ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ 1 ਲੱਖ ਰੁਪਇਆ ਯਾਨੀ ਕਿ 85000 ਰੁਪਇਆ ਕਾਂਗਰਸ ਪਾਰਟੀ ਦਾ ਰਾਜ ਔਨ ਤੇ ਐਵੇਂ ਜਿਹੜੇ ਯੰਗ ਇੰਟਰਪ੍ਰੈਨਿਓਰ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ ਉਹਨਾਂ ਨੂੰ 85000 ਰੁਪਇਆ ਅਸੀਂ ਮਹੀਨੇ ਦਾ ਦੇਵਾਂਗੇ ਯਾਨੀ ਕਿ 1 ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ 400 ਰੁਪਇਆ ਦਿਹਾੜੀ ਮਜ਼ਦੂਰਾਸੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ ਪਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ ਇਹ ਵੀ ਬਹੁਤ ਵੱਡਾ ਫੈਸਲਾ ਹੈ ਇਹ ਮੈਂ ਥੋੜੀਆਂ-ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ ਸੋ ਇਹ ਸਾਰੀਆਂ ਗੱਲਾਂ ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ ਕਾਂਗਰਸ ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ ਸੋ ਅੱਜ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਸ ਗੱਲ ਦਾ ਪਰਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਹਿਬਾਨ ਕਿਉਂਕਿ ਮੇਰੀ ਉਮਰ ਬੇਸ਼ੱਕ ਘਟ ਹੈ لیکن مینوں ਇਹਨਾਂ ਲੀਡਰਾਂ ਨੇ ਸਰਦਾਰ لال ਸਿੰਘ ਜੀ ਅਰਗਿਆ ਨੇ ਬ੍ਰਹਮਿੰਦਰਾ ਸਾਹੂਰਾ ਨੇ ਸਾਰੇ ਸੀਨੀਅਰ ਆਗੂ ਸਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ ਪਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ ਚ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ ਧੰਨਵਾਦ ਜਿੰਦਰ ਸਾਹਿਬ ਜਲੰਧਰ ਦਾ ਜਲੰਧਰ ਦੇ ਵਿੱਚ ਦੇਖੋ ਗੱਲ ਇਹ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜੇਸਵੀ ਭੂਮਿਕਾ ਜੋ ਵੀ ਰਹੇਗੀ ਕਿਉਂਕਿ ਉਹ ਸਾਡੇ ਪੀਸੀਸੀ ਦੇ ਪ੍ਰਧਾਨ ਵੀ ਰਹੇ ਨੇ ਕਾਂਗਰਸ ਪਾਰਟੀ ਦੇ ਵਰਿਸ਼ਟ ਲੀਡਰ ਨੇ ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਜਿਆਦਾ ਕਲੀਅਰ ਹੋਊਗਾ ਹਾਂ ਮੈਨੂੰ ਪੂਰਨ ਉਮੀਦ ਹੈ ਕਿ ਉਹ ਕਾਂਗਰਸ ਪਾਰਟੀ ਦੇ ਤਮਾਮ ਉਮੀਦਵਾਰਾਂ ਸੇ ਆਉਣ ਵਾਲੇ ਸਮੇਂ 'ਚ প্রচার ਕਰਨਗੇ ਤੇ پارٹی ਦੀ ਚੜ੍ਹਦੀ ਕਲਾ ਸੇ ਕਾਮਨਾ ਕਰਨਗੇ ਇਹ ਮੈਂ ਉਮੀਦ ਕਰਦਾ ਹਾਂ। ਹਾਂ ਜੀ ਤੁਹਾਡੇ ਮੀਟਿੰਗ ਹੋਈ ਉਹਨਾਂ ਨੇ ਗਾਮ ਦੇ ਮੁੱਦਿਆਂ ਦੀ ਗੱਲ ਕੀਤੀ ਆ। ਪੰਜਾਬ ਦੇ ਮੁੱਦਿਆਂ ਦੇ ਵਿੱਚ ਰਵਾਇਤੀ ਮੁੱਦੇ ਸੀਗੇ ਸਾਡਾ ਛੱਤੀਗੜ੍ਹ ਦਾ ਮੁੱਦਾ ਸੀ ਪਾਣੀਆਂ ਦਾ ਮੁੱਦਾ ਸੀ ਸਾਡੀ ਹੋਨਰਾ ਜੁੜਿਆ ਸੀ ਉਹ ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਤੁਹਾਡੀ ਤਰਜੀਹ ਚ ਹੈਗਾ। 100% ਤੁਸੀਂ ਸੁਣਿਆ ਹੋਣਾ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਮੈਂ ਰਾਤ ਦੇ 12 ਵਜੇ ਵੀਡੀਓ ਆਈ ਸੀ ਇਹ ਕੇਵਲ ਇੱਥੇ ਹੀ ਬੰਦ ਨਹੀਂ ਹੈ ਮੈਨੀਫੈਸਟੋ ਦੇ ਵਿੱਚ ਜਿਹੜੇ ਰਾਜਾਂ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਦਿੱਕਤਾਂ ਜਾਂ ਜਿਹੜੇ ਮੁੱਦੇ ਰਹਿ ਗਏ ਕਿਰਪਾ ਕਰਕੇ ਸਾਨੂੰ ਭੇਜੋ ਅਸੀਂ ਲਿਖਤੀ ਰੂਪ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਆਹਰਾਂ ਨੇ ਕੋਝ ਇਸ਼ੂਸ ਤੇ ਦਿੱਲੀ ਦੇ ਵਿੱਚ ਆਪਦੀ ਹਾਈ ਕਮਾਂਡ ਨੂੰ ਉਹ ਮੰਗ ਪੱਤਰ ਭੇਜਿਆ ਕਿ ਇਹਨਾਂ ਨੂੰ ਇਨਕਲੂਡ ਕਰੋ ਉਦਾਹਰਨ ਦੇ ਤੌਰ ਤੇ ਜਿਵੇਂ OPS ਹੈ ਪੁਰਾਣੀ ਹੈ ਪੈਨਸ਼ਨ 올ਡ ਪੈਨਸ਼ਨ ਸਕੀਮ ਜੀਰਾ ਵਾਸਤੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਾਈ ਲੜੀ ਸੀ ਤੋਂ ਬਿਲਕੁਲ ਜਿਹੜੇ ਰਵਾਇਤੀ ਪੰਜਾਬ ਦੇ ਮੁੱਦੇ ਹਨ ਉਹਨਾਂ ਤੇ ਕਾਂਗਰਸ ਪਾਰਟੀ ਐ ਚਟਾਕਾਂ ਵਾਂਗ ਖੜੀ ਆ ਚਾਹੀਓ ਐਸਐਲ ਦਾ ਮੁੱਦਾ ਲਾਹੇ ਲਾਹੇਓ ਚੰਡੀਗੜ੍ਹ ਦਾ ਮੁੱਦਾ ਹੈ ਜਲੰਧਰ ਦੇ ਵਿੱਚ ਜਿਹੜਾ ਚੰਦੀ ਸਾਹਿਬ ਦੇ ਪੋਸਟਰ ਪਿੱਛੇ ਗੁਰਜ ਦੇ ਲੱਗ ਰਹੇ ਨੇ ਬਿਕਰਮਜੀਤ ਚੌਧਰੀ ਵੱਲੋਂ ਜਿਹੜੇ ਇਲਜ਼ਾਮ ਛਕੁਣੀ ਮਾਮਾ ਤੱਕ ਤੱਕ ਦਾਫ ਦਿੱਤਾ ਜਾ ਰਿਹਾ ਮੈਂ ਸਮਝਦਾ ਕਿ ਬਹੁਤ ਗੰਦੀ ਸਿਆਸਤ ਹੋ ਰਹੀ ਹੈ ਔਰ ਮੈਂ ਮੀਡੀਆ ਕਰਮਚਾਰੀਆਂ ਨੂੰ ਇਹ ਕਹਿਣਾ ਭਰਾਵਾਂ ਨੂੰ ਸੌਰੀ ਮਾਫੀ ਚਾਹੁੰਨਾ ਆਪਦੇ ਭਰਾਵਾਂ ਨੂੰ ਕਹਿਣਾ ਚਾਹੁੰਨਾ ਕਿ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਨੂੰ ਉਛਾਲ ਨਹੀਂ ਦੇਣਾ ਚਾਹੀਦਾ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਕਰਨ ਅਸੀਂ ਲੋਕ ਨਹੀਂ ਆਏ ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ ਇਹ ਗੱਲਾਂ ਕਰਦੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ ਸਰ ਸਰ ਤਮੀਜ਼ ਆਖਦੇ ਜੱਟ ਸਾਹਿਬ ਤਮੀਜ਼ ਅਕਸਰ ਪਟਿਆਲਾ ਜਿਹੜੇ ਬੀਏ ਦੇ ਵਿੱਚ ਬਲਦੌਰ ਸਿੰਘ ਸਿੱਧੂ ਆਯਾਦ ਚੋਂ ਲੜਨ ਜਾ ਰਿਹਾ ਹੈ ਜਾ ਰਿਹਾ ਕਿ ਵਰਿੰਦ ਸਾਹਿਬ ਪੂਰਾ ਉਹਨਾਂ ਨੂੰ ਸਪੋਰਟ ਕਰ ਰਿਹਾ ਲੱਗਦਾ ਕਿ ਤੁਹਾਡੀ ਕਿਤੇ ਨਾ ਕਿਤੇ ਬਲਦੌਰ ਸਿੰਘ ਸਿੱਧੂ ਨੂੰ ਸਮੋਲ ਮੈਂ ਹੁਣੇ ਹੀ ਤੁਹਾਨੂੰ ਕਿਹਾ ਕਿ ਜਿਹੜਾ ਪੱਤਰਕਾਰ ਸਾਥੀ ਹੈ ਉਹਨਾਂ ਕੋਲੇ ਕੋਈ ਸੋਰਸਿਸ ਨਹੀਂ ਹੁੰਦਾ ਉਹਨਾਂ ਦੇ ਮਨ 'ਚ ਜਿਹੜਾ ਆਈਡੀਆ ਹੁੰਦਾ ਉਹ ਕਹਿੰਦੇ ਆ ਸੋਰਸਿਸ ਤੁਹਾਨੂੰ ਕਿਸੇ ਨੇ ਕਿਹਾ ਇਹ ਗੱਲ ਤੁਸੀਂ ਸੁਣੀ ਨਹੀਂ ਇਹ ਤੁਸੀਂ ਆ ਨਾ ਨਾ ਸੁਣੋ ਆਪ ਦੀ ਗੱਲ ਚਲਾਉਣ ਦੇ ਮਾਰੇ ਆ ਆਂਦਾ ਚੈਨਲ ਚਲਾਉਣ ਦੇ ਮਾਰੇ ਥੋੜਾ ਮਸਾਲਾ ਲਾ ਦਿੰਨੇ ਆ ਸੁਣ ਲਓ ਮੇਰੇ ਤੇ ਗੱਲ ਸੁਣ ਲਓ ਉਹ ਪੜਾਈ ਆ ਕੰਪਲੀਟ ਹੋਣ ਜੋ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਸਾਡੇ ਉਹ ਯਾ ਚਪਰ ਚਾ ਹੁਣ ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ ਵੀਰ ਜੀ ਪਹਿਲਾਂ ਸੁਣ ਲਿਆ ਕਰੋ ਫਿਰ ਬੋਲਿਆ ਸਰਦਾਰ ਬਲਕੌਰ ਸਿੰਘ ਸਿੱਧੂ ਸਾਡੇ ਬੜੇ ਅਜ਼ੀਜ਼ ਨੇ ਮੇਰੇ ਵੱਡੇ ਭਰਾ ਨੇ ਉਹਨਾਂ ਦਾ ਤੇ ਮੇਰਾ ਇੱਕ ਪਰਿਵਾਰਿਕ ਸਬੰਧ ਹੈ ਬਹੁਤ ਪਿਆਰ ਹੈ ਟਿਕਟ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਨੂੰ ਪੁੱਛਿਆ ਗਿਆ ਕਿ ਅਗਰ ਉਹਨਾਂ ਨੇ ਚੋਣ ਲੜਨਾ ਹੈ ਤਾਂ ਕਾਂਗਰਸ ਪਾਰਟੀ ਦੇ ਸਾਰੇ ਜਿਹੜੇ ਦਰਵਾਜ਼ੇ ਨੇ ਉਹ ਤੁਹਾਡੇਾਸੇ ਖੁੱਲੇ ਨੇ ਪਰ ਉਹ ਸੋਹਲੇ ਉਹਨਾਂ ਨੇ ਮੈਨੂੰ ਕਿਹਾ ਕਿ ਰਾਜੇ ਮੇਰਾ ਮਨ ਨਹੀਂ ਹੈ ਕਿ ਮੈਂ ਚੋਣ ਲੜਾਂ ਸੋ ਉਹਨਾਂ ਨੇ ਮੈਨੂੰ ਇਨਕਾਰ ਕਰਤਾ ਇਸ ਕਰਕੇ ਅਸੀਂ ਟਿਕਟ ਦਿੱਤੀ ਆ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਇਹ ਕਦੀ ਵੀਡੀਓ ਦੇ ਰਾਹੀਂ ਮੈਂ ਸੁਣਿਆ ਪੱਤਰਕਾਰ ਕਿਸੇ ਭਰਾ ਤੋਂ ਯਕੀਨ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਤੁਹਾਡਾ ਬਿਆਨ ਆ ਗਿਆ ਹੈ ਅੱਜ ਆ ਗਿਆ ਤੁਹਾਡਾ ਸੁਣਤਾ ਲਓ ਸੁਣਤਾ ਲਓ ਜਿਹੜੇ ਤੁਸੇ ਸਸਪੈਂਡ ਕੀਤੇ ਹੋਏ ਬੰਦੇ ਆ ਜਿਹੜੇ ਨਵਜੋਸ਼ ਸਿੰਘ ਰੈਂਗਮ ਚ ਗਏ ਸੀਗੇ ਕਿ ਉਹਨੂੰ ਬਹਾਲ ਕਰ ਲੈ ਸੁਣੋ ਇਹ ਪਾਰਟੀ ਹੈ ਜਿਹੜੀ ਇਹ ਓਪਨ ਪਲੈਟਫਾਰਮ ਹੈ ਜਿਹੜਾ ਕਾਂਗਰਸ ਪਾਰਟੀ ਦਾ ਝੰਡਾ ਉੱਚਾ ਰੱਖੇਗਾ ਸੁਣ ਲਓ ਸੁਣਤਾ ਲਓ ਪਹਿਲਾਂ ਗੱਲ ਦੱਸੋ ਜਿਹੜਾ ਵਿਅਕਤੀ ਚਾਹੇ ਉਹ ਸਸਪੈਂਡ ਹੋਇਆ ਹੈ ਕਿਆ ਹੋ ਪਾਰਟੀ ਚੋ ਬਾਹਰ ਹੋਇਆ ਜੇ ਉਹ ਪ੍ਰਾਣਾ ਮਿਲ ਕੇ ਆਪ ਦਾ ਕਾਂਗਰਸ ਪਾਰਟੀ ਦਾ ਝੰਡਾ ਫੜ ਕੇ ਇਹਨਾਂ ਚੋਣਾਂ ਚ ਬਲੰਦ ਰੱਖੇਗਾ ਤੇ 100% ਉਹਨਾਂ ਨੂੰ ਲੈ ਲਾਂਗੇ ਕੀ ਗੱਲ ਕਲਿਕ ਸਾਹਿਬ ਵੀਰ ਸਾਹਿਬ ਕਹਿੰਦੇ ਕਿ ਕੁਕੀ ਮਨੀਸ਼ ਦੀ ਵਾਰੀ ਕੱਲ ਇੱਕ ਸਟੇਜ ਤੇ ਨਜ਼ਰ ਆਏ ਜਿੱਥੇ ਜਰਮਨ ਸਿੰਘ ਆਵਾਜ਼ੀ ਪਾਰਟੀ ਨੇ ਵੀ ਨਜ਼ਰ ਆਈ ਦੋਨਾਂ ਨੇ ਸਟੇਜ ਸਾਂਝੀ ਕੀਤੀ ਹੁਣ ਪੰਜਾਬ ਦੇ ਲੀਡਰ ਕੀ ਚੰਡੀਗੜ੍ਹ ਦੇ ਵਿੱਚ ਆਵਾਜ਼ੀ ਪਾਰਟੀ ਨਾਲ ਕੁਰਸੀ ਸਾਂਝੀ ਕਰਨਗੇ ਜੀ ਪ੍ਰਚਾਰ ਕਰਨਗੇ ਜਾਂ ਆਵਾਜ਼ੀ ਪਾਰਟੀ ਵਾਲੇ ਪੰਜਾਬ ਤੁਸੀਂ ਮੇਰੇ ਬਹੁਤ ਛੋਟੇ ਵੀਰੋਂ ਅਜ਼ੀਜ਼ੋਂ ਪਰ ਪੀਟੀਸੀ ਆਸਤੇ ਇਕੱਲਾ ਸਵਾਲ ਨਹੀਂ ਪੁੱਛਣਾ ਮੈਂ ਤੁਹਾਨੂੰ ਨਿਕਰ ਵਾਲਾ ਸਵਾਲ ਨਾ ਨਾ ਮੈਂ ਤੁਹਾਨੂੰ ਨਾ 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 ਤੁਸੀਂ ਅੱਜ ਨਾ ਨਾ ਸੁਣੋ ਧਿਆਨ ਨਾਲ ਤੁਸੀਂ ਮੇਰੇ ਬਹੁਤ ਪਿਆਰੇ ਅਜ਼ੀਜ਼ੋ ਪੁਰਾਣੇ ਅੱਜ ਦੇ ਨਹੀਂ ਪਰ ਕੇਵਲ ਪੀਟੀਸੀ ਵਾਲਿਆਂ ਨੂੰ ਖੁਸ਼ ਕਰਨਾ ਸੇ ਸਵਾਲ ਨਹੀਂ ਪੁੱਛਣਾ ਅਗਰ ਸੁਣੋ ਚੰਡੀਗੜ੍ਹ ਦਾ ਸਵਾਲ ਨੋ ਨੋ ਚੰਡੀਗੜ੍ਹ ਚੰਡੀਗੜ੍ਹ ਜੋ ਹੋ ਰਿਹਾ ਸਾਨੂੰ ਨਹੀਂ ਪਤਾ ਅਸੀਂ ਪਹਿਲੇ ਦਿਨੋਂ ਹਿੱਕ ਢਾਕੇ ਇੱਥੇ ਕਿਹਾ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਪੂਰੇ ਦੇਸ਼ ਦੇ ਅੰਦਰ ਇੰਡੀਆ ਬਲੌਕ ਦੇ ਵਿੱਚ ਕਈ ਪਾਰਟੀਆਂ ਇਕੱਠੀਆਂ ਹੋਈਆਂ ਕਿਉਂਕਿ ਲਾਰਜਰ ਇੰਟਰਸਟ ਦੇ ਵਾਸਤੇ ਦੇਸ਼ ਨੂੰ ਬਚਾਉਣ ਵਾਸਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਲੇਕਿਨ ਪੰਜਾਬ ਦੇ ਅੰਦਰ ਅਸੀਂ ਪਹਿਲੇ ਦਿਨ ਆਪ ਦੀ ਹਾਈ ਕਮਾਂਡ ਨੂੰ ਕਿਹਾ ਸੀ ਸੁਣ ਸੁਣ 100% ਨਹੀਂ ਜਾਏਗੀ ਇਹ ਤੁਹਾਨੂੰ ਪ੍ਰਧਾਨ ਹੋਣ ਦੇ ਨਾਲ ਅਗਰ ਮੈਂ ਕੀ ਕਹਿ ਰਿਹਾ ਮੈਂ ਬਿਲਕੁਲ ਕਿਸੇ ਆਮ ਆਦਮੀ ਪਾਰਟੀ ਦੇ ਵਿਅਕਤੀ ਨਾਲ ਨਾ ਚੰਡੀਗੜ੍ਹ ਨਾਲ ਬੈਂਗਲੌਰ ਤੇ ਨਾ ਕਿਸੇ ਹੋਰ ਨਾਲ ਸਟੇਜ ਸਾਂਝਾ ਨਹੀਂ ਕਰਾਂਗਾ ਔਰ ਸਾਡਾ ਜਿਹੜਾ ਸਭ ਤੋਂ ਵੱਡਾ ਇਸ ਗੱਲ ਦਾ ਸਬੂਤ ਹੈ ਉਹ ਸੰਗਰੂਰ ਦੇ ਵਿੱਚ ਅਸੀਂ ਸੁਪਾਲ ਸਿੰਘ ਖੈਰਾ ਨੂੰ ਚੋਣ ਲੜਾ ਕੇ ਦਿੱਤਾ ਹੈ। ਤੋਂ ਮੇਰੇ ਕਹਿਣ ਦਾ ਮਤਲਬ ਉੱਥੇ ਅਟਕਲਾ ਖਤਮ ਹੋ ਜਾਣੀਆਂ ਚਾਹੀਦੀਆਂ। ਸੁਨੀਲ ਜਾਖੜ ਨੇ ਕਿਹਾ ਜੀ ਅੱਜ ਵੀ ਬੀਜੇਪੀ ਪਹਿਲੀ ਵਾਰ ਪੰਜਾਬ ਤੇ ਕੱਲੀ ਵਾਰ ਲੜ ਰਹੀ ਹੈ। ਆਮ ਆਦਮੀ ਪਾਰਟੀ ਔਰ ਕਾਂਗਰਸ ਬੇਸ਼ੱਕ ਉੱਥੇ ਇਕੱਠੀ ਹੈ। ਪੂਰੇ ਵਕਫਾ ਪਰ ਲੋਕ ਇਸ ਵਾਰ ਬੀਜੇਪੀ ਨੂੰ ਜ਼ਿਆਦਾ ਵੋਟ ਮਿਲ ਗਈ। ਕਿ ਅੱਜ ਉਹਨਾਂ ਦੀ ਵੀ ਉਰੇ ਪਟਿਆਲਾ ਦੇ ਵਿੱਚ ਮੀਟਿੰਗ ਸੀ ਜੀ ਬੀ ਜੀ ਪੀ ਦੀ ਜਾਖੜ ਸਾਹਿਬ ਆਏ ਬੇਤੀ ਹੋਰ ਹਾਂ ਤੇ ਜਾਖੜ ਸਾਹਿਬ ਨੇ ਕੀ ਕਿਹਾ ਹੋਰ ਬਾਰੇ ਮੈਂ ਕੀ ਕਹਣਾ ਨਹੀਂ ਉਹ ਕਹਿ ਰਹੇ ਵੀ ਬੀ ਜੀ ਵੀ ਚਾਹਾਂਗੇ ਕਾਂਗਰਸ ਹੋਰ ਜਾਖੜ ਸਾਹਿਬ ਜਾਖੜ ਸਾਹਿਬ ਨੇ ਬੜੇ ਪਿੱਛੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵਰਸੀ ਤੇ ਗਏ ਸੀ ਬੜੀਆਂ ਉਦਾਹਰਨਾ ਦੇ ਕੇ ਬੜੇ ਸੋਲੇ ਗਾਤੇ ਸੀ ਕਿਉਂਕਿ ਲਗਭਗ ਸਮਝੌਤਾ ਤੈ ਸੀਗਾ ਸਾਰਾ ਸਮਝੌਤਾ ਤੈ ਸੀਗਾ ਇਹ ਤਾਂ ਕਿਸਾਨ ਜਥੇਬੰਦੀਆਂ ਨੇ ਇਹਰਾ ਸਾਰਾ ਜਿਹੜਾ ਉਹ ਨਕਾਬ ਉਤਾਰਤਾ ਅਦਰਵਾਇਜ਼ ਇੱਕਠੇ ਨੇ ਔਰ ਅੱਜ ਮੈਂ ਸਮਝਦਾ ਅਕਾਲੀ ਦਲ ਤੇ ਬੀਜੇਪੀ ਇਕੱਠੇ ਰਲ ਕੇ ਚੋਣਾਂ ਲੜ ਰਹੇ ਨੇ ਇਹਨਾਂ ਦਾ ਸਭ ਕੁਝ ਇਕੱਠਾ ਹੈ ਤੁਸੀਂ ਦੇਖੋ ਰਾਸ਼ਟਰਪਤੀ ਦੀ ਵੋਟ ਇਹਨਾਂ ਨੇ ਉਹਨਾਂ ਨੂੰ ਪਾਈ ਬੇਸ਼ੱਕ ਅੱਡ ਹੋ ਗਏ ਸਿਟੀਜ਼ਨ ਬਿੱਲ ਤੇ ਇਹਨਾਂ ਨੇ ਉਹਨਾਂ ਨੂੰ ਵੋਟ ਪਾਈ ਹਾਲਾਂਕਿ ਅਿਆਲੀ ਸਾਹਿਬ ਨੇ ਵਿਰੋਧ ਕੀਤਾ ਕਿ ਬੰਦੀ ਸਿੱਖਾਂ ਦਾ ਮੁੱਦਾ ਹੈ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਇਸ ਤੇ ਬਾਪੂ ਤੁਸੀਂ ਰਾਸ਼ਟਰਪਤੀ ਦੀ ਵੋਟ ਤੁਸੀਂ ਪਾਉਣ ਚੱਲੇ ਹੋ ਐਨਡੀਏ ਦਾ ਜਿਹੜਾ ਉਮੀਦਵਾਰ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਪ੍ਰਤੱਖ ਤੁਹਾਡੇ ਲੋਕਾਂ ਦੇ ਸਾਹਮਣੇ ਆਇਆ ਔਰ ਮੈਨੂੰ ਪਤਾ ਹੈ ਕਿ ਜਦੋਂ ਵੀ ਇਹ ਚੋਣਾਂ ਦੇ ਅੰਦਰ ਕੋਈ ਨਾ ਕੋਈ ਇੱਕ ਅਕਾਲੀ ਦੀ ਸੀਟ ਅਗਰ ਖਾਲੀ ਦਾ ਜਿੱਤਿਆ ਵੈਸੇ ਤਾਂ ਕੰਮ ਸਫਾਇਆ ਨਾ ਬੀਟੀਪੀ ਜਿਤਰੀ ਹੈ ਨਾ ਅਕਾਲੀ ਦਾ ਜਿਤਰੇ ਇਹਨਾਂ ਦੇ ਮਨਸੂਬਿਆਂ ਤੇ ਪਾਣੀ ਫਿਰ ਗਿਆ ਪਰ ਅਸਲ ਵਿੱਚ ਅੰਦਰੋਂ ਇਹ ਇਕੱਠੇ ਹਨ ਨਾ ਕਿ ਅਸੀਂ ਇਕੱਠੇ ਹ ਜੇ ਅਸੀਂ ਇਕੱਠੇ ਹੁੰਦੇ ਸਰਦਾਰਜੀ ਸਾਧੂ ਸਿੰਘ 8 ਮਹੀਨਿਆਂ ਦਾ ਜੇਲ੍ਹ ਦੇ ਵਿੱਚ ਬੈਠਾ ਸਾਡੇ ਕਈ ਲੀਡਰ ਜੇਲਾ ਚ ਜਾ ਕੇ ਆਏ ਹੈ ਜੇ ਸਾਡਾ ਐ ਨਹੀਂ ਹੁੰਦਾ ਤਾਂ ਫਿਰ ਅਸੀਂ ਦੋਨੇ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਅਸੀਂ ਆਮਨੇ ਸਾਹਮਣੇ ਕਿਉਂ ਲੜਨਾ ਸੀ ਅਸੀਂ ਰਾਜ ਕਰਨਾ ਸੀ ਪੰਜਾਬ ਵਿੱਚ ਸਿੱਧਿਕ ਬਰਾੜ ਤੋਂ ਜਿਹੜਾ ਕਿਹਾ ਗਿਆ ਕਿ ਮੈਂ ਉੱਥੇ ਪ੍ਰਚਾਰ ਕਰਾਂਗਾ ਪਾਰਟੀ ਦੇ ਗੁਰੂ ਤੋਂ ਮੇਰੇ ਪਿਤਾ ਜੀ ਨੂੰ ਮਾਨ ਸਨਮਾਨ ਬਣਦਾ ਨਹੀਂ ਮਿਲਿਆ ਤੇ ਅਸੀਂ ਕਰਕੇ ਮੇਰੇ ਮਾਨ ਚੌਧਰੀ ਨਿਕਰਮ ਚੌਧਰੀ ਤੇ ਮੇਰੇ ਮਾਤਾ ਜੀ ਦੇ ਜਿਹੜੇ ਵੀ ਉਹਨਾਂ ਨੂੰ ਇਸ ਕਰਕੇ ਮਜਬੂਰ ਹੋ ਕੇ ਬੀਜੇਪੀ ਜੁਆਇਨ ਕਰਨੀ ਪਈ ਮੇਰੇ ਫਾਦਰ ਨੂੰ ਮਾਨ ਸਨਮਾਨ ਸਨਮਾਨ ਬਣਦਾ ਨਹੀਂ ਮਿਲਿਆ ਮੈਂ ਮੈਂ ਪੱਤਰਕਾਰ ਭਰਾਵਾਂ ਨੂੰ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਚੌਧਰੀ ਪਰਿਵਾਰ ਨੂੰ ਮਾਨ ਸਨਮਾਨ ਨਹੀਂ ਮਿਲਿਆ 100 ਵਾਰੇ ਤੋਂ 17 18 ਵਾਰ ਉਹਨਾਂ ਨੂੰ ਟਿਕਾ ਮਿਲਿਆ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹਾਂ ਚੌਧਰੀ ਪਰਿਵਾਰ ਦਾ ਔਰ ਪਿਛਲੀ ਵਾਰੀ ਵੀ ਪਿਛਲੀ ਵਾਰੀ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਮਾਸਟਰ ਗੁਰਬੰਤਾ ਸਿੰਘ ਜੀ ਦੇ ਦੋਨੇ ਪੋਤਰਿਆਂ ਨੂੰ ਚੌਧਰੀ ਜਗਜੀਤ ਸਿੰਘ ਦੇ ਮੁੰਡੇ ਨੂੰ ਕਰਤਾਰਪੁਰ ਤੋਂ ਤੇ ਚੌਧਰੀ ਸਵਰਗਿਆ ਚੌਧਰੀ ਸੰਤੋਖ ਸਿੰਘ ਜੀ ਦੇ ਸੁਪੁੱਤਰ ਵਿਕਰਮ ਚੌਧਰੀ ਨੂੰ ਫਲੋਰ ਤੋਂ ਦੋ ਟਿਕਟਾਂ ਔਰ ਫਿਰ ਪਾਰਲੀਮੈਂਟ ਦੀ ਟਿਕਟ ਮੈਂ ਹਮੇਸ਼ਾ ਲੀਡਰ ਸਹਿਬਾਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕੀ ਪਾਰਟੀ ਤੇ ਦੋਸ਼ ਨਾ ਲਾਓ ਅਗਰ ਚਿੱਤ ਕੀਤਾ ਤੁਹਾਡਾ ਪਾਰਟੀ ਜਾਣ ਦਾ ਜਾਂ ਕੋਈ ਆਪਰਚ्युनिटी ਆਈ ਹੈ ਕਿ ਯਾਰੀ ਮਨ ਜਿਹੜਾ ਤੁਹਾਡਾ ਜਿਹੜਾ ਬੇਕਾਬੂ ਹੋ ਜਾਂਦਾ ਮਨ ਤੇ ਮਨ ਕਹਿੰਦਾ ਕਿ ਨਹੀਂ ਦੂਜੀ ਪਾਰਟੀ ਜੁਆਇਨ ਕਰੀਏ ਉੱਥੇ ਆਪਰਚ्युनिटी ਮਿਲਦੀ ਹੈ ਤਾਂ ਸਿੱਧਾ ਸਿੱਧਾ ਕਹੋ ਕਿ ਪਾਰਟੀ ਨੇ ਸਾਨੂੰ ਬੜਾ ਕੁਝ ਦਿੱਤਾ ਪਰ ਹੁਣ ਸਾਡਾ ਚਿੱਤ ਬੇਈਮਾਨ ਹੋ ਗਿਆ ਹੁਣ ਕਈਆਂ ਦਾ ਇੱਕ ਸੈਕਿੰਡ ਕਈਆਂ ਦਾ ਠੀਕ ਕਰੋਗੇ ਨਹੀਂ ਨਹੀਂ ਕਈਆਂ ਦਾ ਚੇਤੀ ਬੇਈਮਾਨ ਹੋ ਗਿਆ ਫਿਰ ਮੈਂ ਕੀ ਕਰ ਸਕਦਾ ਹੈ ਸਾਡਾ ਪਿਆਰ ਹੈ ਸਾਹਿਬ ਚਾਹ ਕਿਉਂ ਜਾਂਦੇ ਨੇ ਨਜ਼ਰ ਪਾਰਟੀ ਵਿੱਚ ਕਰਕੇ ਜਾਂਦੇ ਇਸ ਗੱਲ ਤੋਂ ਸ਼ੁਰੂ ਕਿਉਂ ਜਾਂਦਾ ਜਾਂਦਾ ਇਹਦੇ ਚ ਇਹਦੇ ਚ ਪਾਰਟੀ ਦੀ ਕੀ ਕਾਮਯਾਬੀ ਹੈ ਹਾਂ ਤੁਸੀਂ ਵੈਸੇ ਦਾ ਮੇਰਾ ਵੇਖਿਆ ਨਹੀਂ ਵੀ ਚਾਹ ਮੈਨੂੰ ਚੜਦਾ ਹੈ ਕਿ ਨਹੀਂ ਚੜਦਾ ਇਹ ਤੁਸੀਂ ਮਹਿਸੂਸ ਕਰਦੇ ਹੋ ਵੀ ਮੈਨੂੰ ਚਾਹ ਚੜਦਾ ਹੈ ਪਹਿਲਾਂ ਸੁਣੋ ਪਹਿਲੀ ਗੱਲ ਤਾਂ ਮੈਂ ਇਸ ਗੱਲ ਤੇ ਬੜਾ ਮੰਨ ਨੂੰ ਇਹ ਹੁੰਦਾ ਹੈ ਕਿ ਇੰਨੇ ਸਾਲ ਪੁਰਾਣਾ ਵਿਅਕਤੀ ਪਾਰਟੀ ਕਿਉਂ ਛੱਡ ਕੇ ਜਾ ਰਿਹਾ ਹੈ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਐ ਇਹ ਮਨ ਨੂੰ ਠੇਸ ਪਹੁੰਚਦੀ ਐ ਫਿਰ ਨਾਲ ਦੀ ਨਾਲ ਹਰ ਚੀਜ਼ ਨੂੰ ਮੈਂ ਪੋਜ਼ਿਟਿਵ ਲੈਣਾ ਐ ਅਗਰ ਕੋਈ ਵਿਅਕਤੀ ਜਦੋਂ ਜਾਂਦਾ ਐ ਫਿਰ ਨਵੇਂ ਬੰਦੇ ਆਸੇ ਜਗ੍ਹਾ ਬਣਾ ਕੇ ਜਾਂਦੇ ਸੋ ਮੇਰੇ ਅਗੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਜਗ੍ਹਾ ਤਾਂ ਮਿਲੀ ਜੇ ਕੋਈ ਵਿਅਕਤੀ ਗਿਆ ਸੋ ਮੈਂ ਮਹਿਸੂਸ ਕਰਦਾ ਵੀ ਸਾਡੀ ਪਾਰਟੀ 'ਚ ਕੋਈ ਨਾ ਜਾਵੇ ਪਰ ਜਦੋਂ ਫਿਰ ਕੋਈ ਜਾਂਦਾ ਮੈਂ ਉਹਨੂੰ ਆਪਰਚੂਨਿਟੀ ਲੈ ਲੈਣਾ ਕਿ ਸ਼ਾਇਦ ਕੋਈ ਚੰਗਿਆਸੀ ਹੋਵੇ ਤੁਸੀਂ ਚਾਰ ਕਰ ਲੇ ਹੋਰ ਕੋਈ ਸਵਾਲ ਨਹੀਂ ਕੈਪਟਨ ਦਾ ਖੁੰਡਾ ਹਰ ਚੋਣਾਂ 'ਚ ਕੜਗਦਾ ਹੈ ਘਰ ਵਾਲੇ ਨੂੰ ਟਿਕਟ ਮਿਲ ਗਈ ਕੈਪਟਨ ਸਾਹਿਬ ਚੁੱਪ ਰਹੇ ਕੈਪਟਨ ਸਾਹਿਬ ਦਾ ਕੈਪਟਨ ਸਾਹਬ ਦਾ ਜਿਹੜਾ ਖੁੰਡਾ ਅੱਜ ਤੋਂ 20 ਸਾਲ ਪਹਿਲਾਂ ਟੁੱਟ ਕੇ ਪੈਕ ਹੋ ਗਏ ਤੇ ਕੰਮ ਲਾਲ ਸਿੰਘ ਜੀ ਹਰਾਂ ਨੇ ਉਹਦਾ ਪੱਕਾ ਭੋਗ ਪਾਤਾ। ਅੱਛਾ ਵਿਕਰਮ ਸਿੰਘ ਜਿਹੜਾ ਅਮਰਤਾ ਬੜੀ ਬਰੋਜਪੁਰ ਤੋਂ ਚੋਣ ਲਾ ਰਹੇ। ਯਾਰ ਤੁਸੀਂ ਸਵਾਲ ਬਹੁਤ ਕਰ ਲਿਆ। ਕੱਲ ਮੀਟਿੰਗ ਵਿੱਚ ધ્યાન ਦਿੱਤਾ ਕਿ ਜੇ ਮਿਹਾਨਤ ਨਾਲ ਕੋਈ ਉਮੀਦਵਾਰ ਮਿਲ ਰਿਹਾ ਤਾਂ ਮੇਰੇ ਸਾਡੇ ਕੋਲ ਲੈ ਲਓ। ਕੀ ਕਹਿਣਾ ਚਾਹੋਗੇ? ਕਾਂਗਰਸ ਤੋਂ। ਕਹਿੰਦਾ ਕਾਂਗਰਸ ਤੋਂ ਉਮੀਦਵਾਰ ਨਹੀਂ ਮਿਲ ਰਹਾ। ਬਿੱਟੂ ਜੀ ਸਾਡੇ ਬਹੁਤ ਸਤਕਾਰਯੋਗ ਨੇ, ਪਾਰਟੀ ਚ ਰਹੀ ਨੇ, ਮੇਰੇ ਵੱਡੇ ਭਰਾ ਨੇ। ਚੰਗਾ ਨਹੀਂ ਲੱਗਦਾ ਕਿ ਐਵੇਂ ਅਸੀਂ ਸ਼ਬਦੀ ਜੰਗ ਕਰੀਏ ਕਾਂਗਰਸ ਪਾਰਟੀ ਦਾ ਉਮੀਦਵਾਰ ਵੀ ਲੜੇਗਾ ਤੇ ਮੇਰੇ ਤੋਂ ਲਿਖ ਕੇ ਲੈ ਲਓ ਮੇਰਾ ਰਾਜਨੀਤਿਕ ਤਜਰਬਾ 22 ਸਾਲ ਦਾ ਜਿਹੜਾ ਦੱਸਦਾ ਰਵਨੀਤ ਸਿੰਘ ਬਿੱਟੂ ਪੂਰੀ ਤਰ੍ਹਾਂ ਚੋਣ ਹਾਰਨ ਜਿੰਦਾਬਾਦ ਜਿੰਦਾਬਾਦ ਦੀ ਗੱਲ ਚੱਲ ਰਹੀ ਹੈ ਜਿੰਦਾਬਾਦ ਦੀ ਗੱਲ ਚੱਲ ਰਹੀ ਹੈ ਪਿਆਲਾ 2 ਪਿਆਲਾ 2 ਦੇ ਵਿੱਚ ਉਥੇ ਮੌਜੂਦਾ ਸਰਪੰਚ ਤੇ ਕੌਂਸਲਰਾਂ ਨੇ ਮਤਾ ਪਾਇਆ ਜੀ ਕਿ ਅਸੀਂ ਹਲਕਾ ਇਚਾਰ ਸਾਨੂੰ ਨਹੀਂ ਪਸੰਦ ਹਲਕਾ ਇਚਾਰ ਸਾਡੇ ਨਾਲ ਧੰਗਾ ਕਰ ਰਿਹਾ ਮੋਹਿਤ ਮੇਜਰ ਕਰਕੇ ਕੀਤਾ ਹੈ ਮੀਟਿੰਗਾਂ ਵੀ ਕੀਤੀ ਹੈ ਜੀ ਦੇਖੋ ਗੱਲ ਇਹ ਹੈ ਗੱਲ ਇਹ ਹੈ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਜਿਹੜੇ ਚੋ ਚਾਰ ਵਿਅਕਤੀ ਪੰਜ ਹੁੰਦੇ ਉਹ ਚਲਾਉਂਦੇ ਰਹਿੰਦੇ ਸਾਡਾ ਸੁਣੋ ਕਲੈਰਿਟੀ ਨਾਲ ਸਾਡਾ ਉਥੇ ਮੋਹਿਤ ਮੰਦਰਾ ਯੂਥ ਕਾਂਗਰਸ ਦਾ ਪੰਜਾਬ ਦਾ ਲੀਡਰ ਹੈ ਯੰਗ ਅਪਕਮਿੰਗ ਬੋਏ ਹੈ ਇਸ ਤਰ੍ਹਾਂ ਚਿੱਠੀ ਜਿਨ੍ਹਾਂ ਨੇ ਵੀ ਲਿਖੀ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਮੈਂ ਕਿਹਾ ਬੇਸ਼ੱਕ ਉਹ ਮੌਜੂਦ ਹੈ ਐਮਸੀ ਹੋਂ ਉਹ ਪਾਰਟੀ ਨਾਲ ਆ ਕੇ ਗੱਲ ਕਰਨ ਅਗਰ ਕੋਈ ਨਰਾਜ਼ਗੀ ਹੈ ਲੇਕਿਨ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ برداشت ਹੋਦਾ ਰਾਜਾ ਸਾਹਿਬ ਉਹਦਾ ਵਿਕਰਮ ਚੌਧਰੀ ਦੇ ਪ੍ਰਚਾਰ ਦਾ ਮੇਰੇ ਕੋਲ ਹਿੱਸਾ ਹੋਣੇ ਯਾਰ ਤੁਸੀਂ ਲੜ ਰਹੇ ਹੋ ਕਿ ਸਵਾਲ ਕਰ ਰਹੇ ਹੋ ਸ਼ਾਮੀ ਸਾਹਿਬ ਸਾਹਿਬ ਜੀ ਤੇਰੀ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਯਾਰ ਉਹ ਤੁਸੀਂ ਸ਼ੋਰ ਬਹੁਤ ਪਚਾਤਾ ਹਾਂ ਪਿੱਛੇ ਚੁੱਪ ਕਰਾਓ ਯਾਰ ਉਹ ਇੱਕ ਮਿੰਟ ਬਾਈਕ ਇੱਕ ਇੱਕ ਕਰਕੇ ਸ਼ਾਮ ਤੇ ਪੋਜੀ ਨੇ ਰੁਕੋ ਕਿੰਨਾ ਟੈਨ ਨਹੀਂ ਹੋ ਸਕਦਾ ਇੱਕਾ ਥੋੜੀ ਹੈ ਪਲੀਜ਼ ਪਲੀਜ਼ মিডিਆ ਦੋਸਤੋ ਸਾਹਿਬ ਇੱਕ ਮਿੰਟ ਜੀ ਥੋੜੀ ਜੀ ਕੁਰਸੀ ਕਿੱਥੇ ਬੈਠੋ ਵਾਲੀ ਮੇਣੀ ਕੋਲ ਸਾਹਿਬ ਪਾ মিডিਆ ਦੋਸਤੋ ਅੱਜ ਸਾਡੇ ਵਿਚਕਾਰ ਸਾਡੇ ਸਟੇਟ ਦੇ ਲੀਡਰ ਪ੍ਰੈਜ਼ੀਡੈਂਟ ਰਾਜਾ ਬਰਿੰਗ ਜੀ ਆਏ ਨੇ ਔਰ ਨੌਵਾਂ ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ ਸਹਿਬਾਨ ਔਰ ਸਾਡੇ ਜਿਹੇ ਪਿਛਮ ਪਤਾਮਾਨ ਨੇ ਪਟਿਆਲ ਦੀ ਕਾਂਗਰਸ ਸਿਆਸਤ ਦੇ ਸਰਦਾਰ ਲਾਲ ਸਿੰਘ ਜੀ ਤੇ ਮੇਰੇ ਨਾਲ ਬਰਦਿਆਲ ਕੰਬੋਜ ਜੀ ਬ੍ਰਹਮਿੰਦਰਾ ਜੀ ਤੇ ਜਲਾਲਪੁਰ ਸਾਹਿਬ ਜਲਾਲ ਮਦਦ ਲਾਲ ਜਲਾਲਪੁਰ ਜੀ ਤੇ ਹੈਰੀ ਮਾਨ ਜੀ ਤੇ ਡੇਰਾ ਬਸੀ ਤੋਂ ਸਰਦਾਰ ਢਿੱਲੋਂ ਸਾਹਿਬ ਢਿੱਲੋਂ ਸਾਹਿਬ ਤੇ ਮੈਡਮ ਹਰਕੁਸ਼ਾਨ ਕੌਰ ਕੱਕ ਨਾਬਾ ਤੋਂ ਕਾਕਰ ਰਦੀਪ ਜੀ ਔਰ ਵਿਸ਼ਨੂ ਜੀ ਬਰਦਿਆਲ ਕੰਬੋਜ ਜੀ ਬਿਸ਼ੇਸ਼ ਤਰਫ ਪੰਡਿਤ ਬਿਸ਼ੇਸ਼ ਉਹਨਾਂ ਦਾ ਤਿੰਨ ਸ਼ਰਮਾ ਜੀ ਤੇ ਰਜਿੰਦਰ ਕਾਕਾ ਰਜਿੰਦਰ ਸਿੰਘ ਜੀ ਤੇ ਹੋਰ ਜੋ ਕਿਸ ਦਾ ਨਾਮ ਰਹਿ ਗਿਆ ਮੈਂ ਮਾਫੀ ਚਾਹਾਂਗਾ ਅੱਜ ਪਟਾਲਾ ਚੌਥਾ ਹਲਕੇ ਦਾ ਜੋ ਲੋਕ ਸਭਾ ਚੌਥਾ ਹਲਕਾ ਹੈਗਾ ਇਹਦੇ ਸਮੁੱਚੀ ਤੋਂ ਨੁਮਾਇੰਦਗੀ ਕਰਨ ਵਾਲੇ ਸਾਡੇ ਲੀਡਰਸ਼ਿਪ ਹਨ ਨੇ ਸਾਡੇ ਮਦਾਨ ਦੀ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਹੈ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ 24 ਦਾ ਇਲੈਕਸ਼ਨ ਹੈ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਇੱਕ ਬੁੰਜਾ ਦਾ ਸਿਗਾ ਜਦੋਂ ਨਵਾਂ ਨਵਾਂ ਆਜ਼ਾਦ ਹੋਇਆ ਗੁਲਾਮੀ ਤੋਂ ਛੁੱਟਿਆ ਰਿਪਬਲਿਕ ਆਪਣੀਆਂ ਪਹਿਲੀਆਂ ਚੋਣਾਂ ਕਰਾ ਰਿਹਾ ਸੀਗਾ ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਾਰਡ ਪਸਤੀਵਾਦੀ ਮੁਲਕ ਆਪਣਾ ਮੁਲਕ ਨੂੰ ਇੱਕ ਅਡਲਟ ਫਰਚਾਈਲ ਨੂੰ ਚੂਜ਼ ਕਰਕੇ ਚੋਣਾਂ ਕਰਾਂਦਾ ਹੈਗਾ ਉਹ ਕਾਮਯਾਬੀ ਦਾ ਚੋਣਾ ਥਿਰੇ ਚੜੀਆਂ ਕਾਂਗਰਸ ਨੇ 70 ਸਾਲ ਇੱਕ ਇਸ ਮੁਲਕ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਿਆ ਵੱਡੇ ਵੱਡੇ ادارے ਬਣਾਏ ਇੱਕ ਵਿਕਸਤ ਦੇਸ਼ ਵੱਲ ਵੱਲ ਨੂੰ ਤੋਰਿਆ ਹੈਗਾ ਤੇ ਉਸ ਤੋਂ ਬਾਅਦ 14 ਵਿੱਚ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ ਉਦੇਚ ਜੋ ਜਿਸ ਤਰ੍ਹਾਂ ਦੀ ਸੱਤਾ ਸਿਲੇਂਦਰ ਵਿੱਚ ਆਈ ਹੈਗੀ ਹੈ ਜੋ ਨੇ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਹਿੰਦੁਸਤਾਨ ਦੀ ਸਮਾਜਿਕ ਫਿਜ਼ਾ ਹਿੰਦੁਸਤਾਨ ਦੀ ਆਰਥਿਕ ਫਿਜ਼ਾ ਜੋ ਇੱਕ ਸਿਰੇ ਦੀ ਇੱਕ ਮਤਲਬ ਨਖਿੱਧ ਕਾਰਗੁਜ਼ਾਰੀ ਦਿਖਾਈ ਹੈ ਤੇ ਧਰਮ ਦੇ ਨਾਂ ਤੇ ਕਤਾਰਬੰਦੀ ਕੀਤੀ ਹੈ ਫਿਰਕੂ ਪਾਲਾਬੰਦੀ ਕੀਤੀ ਹੈਗੀ ਹੈ ਫਿਰ ਆਰਥਿਕ ਤੌਰ ਤੇ ਦੇਸ਼ ਨੂੰ ਗੁਲਾਮੀ ਵਾਲ ਧੱਕਿਆ ਹੈਗਾ ਵੱਡੇ ਵੱਡੇ ਸੰਤੀ ਘਰਾਨਿਆਂ ਦੇ ਲੋਕਾਂ ਦੇ ਜਨਤਕ ਅਦਾਰੇ ਸੀਗੇ ਉਹ ਕਾੜੀਆਂ ਬਾਅਦ ਵੇਚਨੇ ਸ਼ੁਰੂ ਕਰ ਦਿੱਤੇ ਸਾਰਾ ਮੁਲਕ ਦੋ ਦੋ 2000 ਤੋਂ ਵੱਧ ਪਰਵਾਰਾਂ ਦੇ ਹਵਾਲੇ ਕੀਤਾ ਜਾਣ ਲੱਗਾ ਔਰ ਜਿਹੜੀ ਜਿਹੜੀ ਸਮਾਜਿਕ ਫਿਰਜ਼ਾ ਸੀਗੀ ਉਹਦੇ ਚੋ ਇੱਕ ਜ਼ਹਿਰ ਨੁਮਾ ਜਿਹਾ ਮਾਹੌਲ ਸਿਗਾ ਉਹ ਪੈਦਾ ਕੀਤਾ ਹੈਗਾ ਔਰ ਸਿਆਸੀ ਤੌਰ ਤੇ ਸਿਆਸੀ ਤਾਨਾਸ਼ਾਹੀ ਪੈਦਾ ਕੀਤੀ ਹੈ ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਘੜਿਆ ਨੇ ਸਾਡੇ ਸੰਵਿਧਾਨ ਦੀ ਰਾਖੇ ਲਈ ਬਣਾਈਆਂ ਸੀਗੀਆਂ ਚਾਹੇ ਉਹ ਈਡੀਸੀ ਚਾਹੇ ਉਹ ਸੀਬੀਆਈ ਸੀ ਚਾਹੇ ਉਹ ਕੈਕਸੀ ਚਾਹੇ ਉਹ ਮੀਡੀਆ ਸੀਗਾ ਤੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਸੀਗਾ ਇੱਥੋਂ ਤੱਕ ਜੁਡੀਸ਼ੀਅਲ ਤੱਕ ਨੂੰ ਕੰਪਰੋਮਾਈਜ਼ ਕਰ ਦਿੱਤਾ ਗਿਆ ਉਸ ਤੇ ਆਪਣੀ ਜੇਬੀ ਜੱਥੇਬੰਦੀ ਬਣਾ ਕੇ ਪੌਕਟ ਜੱਥੇਬੰਦੀ ਬਣਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਸਾਥੀ ਵਿਰੋਧੀਆਂ ਦੇ ਖਿਲਾਫ ਸੋ ਸਿਆਸੀ ਸਮਾਜਿਕ ਫਿੰਦਾ ਤੇ ਆਰਥਿਕ ਫਿੰਦਾ ਜਦੋਂ ਹਿੰਦੁਸਤਾਨ ਦੀ ਜੋਕ ਜ਼ਿਆਰ ਕੋਲ ਦਿੱਤਾ ਹੈਗਾ ਇੱਕ ਨਰਕ ਬਣਾ ਦਿੱਤਾ ਹੈਗਾ ਸਾਰੇ ਦੇਸ਼ ਨੂੰ ਬੇਰੋਜ਼ਗਾਰੀ ਮਹਿੰਗਾਈ ਸਿਕਰਾਸ਼ੂਰੀ ਹੈਗੀ ਹੈ ਗਰੀਬ ਦਾ ਜੀਣਾ ਦੁੱਬਰ ਹੋ ਰਿਹਾ ਹੈਗਾ ਤਾਂ ਦੇ ਘਰਾਂ ਦੇ ਕੋਲ ਸਾਰੀ ਮੁਲਕੀ ਦੌਲਤ ਕੱਟੀ ਹੋ ਰਹੀ ਹੈ ਉਸ ਦੌਰ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਔਰ ਜਿਹੜੀ ਨਵੀਂ ਇੱਕ ਜੋ ਊਰਜਾ ਪੈਦਾ ਕੀਤੀ ਰਾਹੁਲ ਗਾਂਧੀ ਹੋਰਾਂ ਦੀ ਪਾਰਚਰੋ ਯਾਤਰਾ ਵਨ ਪਾਰਚਰੋ ਯਾਤਰਾ ਤੂੰ ਔਰ ਜਿਹੜੀ ਲੱਖਾਂ ਕਰੋੜਾਂ ਲੋਕਾਂ ਨਾਲ ਇੰਟਰੈਕਟ ਕਰਕੇ ਲਗਾਤਾਰ ਸੰਵਾਦ ਰਚਾ ਕੇ ਮਜ਼ਦੂਰਾਂ ਨਾਲ ਕਿਸਾਨਾਂ ਨਾਲ ਆਦੀਵਾਸੀਆਂ ਨਾਲ ਬੇਰੁਜ਼ਗਾਰਾਂ ਨਾਲ ਔਰਤਾਂ ਨਾਲ ਜੋ ਇੱਕ ਵੱਡਾ ਸਮਾਜ ਚਲਾ ਹੈ ਹਿੰਦੁਸਤਾਨ ਲੈਵਲ ਤੇ ਜਿਹਦੇ ਚੋਂ 5 ਨਿ ਆਏ ਔਰ 25 ਗਰੰਟੀਆਂ ਨਿਕਲੀਆਂ ਆਈਆਂ ਤੁਹਾਨੂੰ ਬਰਿੰਗ ਸਾਹਮਣੇ ਉਹ ਨਿਆਏ ਗਣਾਏ ਨੇ ਮੈਂ ਇਹ ਕੱਲ ਮੈਂ ਕਹਿਣੀ ਚਾਹੁੰਦਾ ਜੇ ਭਾਈ ਸਾਹਿਬ ਨੇ ਪੁੱਛੀ ਸੀ ਕਿ ਇਹਦੇ ਪੰਜਾਬ ਦੇ ਟ੍ਰੈਡੀਸ਼ਨਲ ਮੁੱਦੇ ਪੁਰਾਣੇ ਚੱਲੇ ਆ ਰਹੇ ਮੁੱਦੇ ਆ ਉਹਨਾਂ ਬਾਰੇ ਕਾਂਗਰਸ ਦਾ ਕੀ ਸਟੈਂਡ ਹੈ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਸਾਡੇ ਮੈਨੀਫੈਸਟੋ ਵਿੱਚ ਇਹ ਲਿਖਿਆ ਗਿਆ ਹੈਗਾ ਜਿੱਥੇ ਫੈਡਰਲਿਜ਼ਮ ਦਾ ਲੁਕਤਾ ਹੈਗਾ ਕਿ ਸੰਵਰਤੀ ਸੂਚੀ ਹੈ ਕੰਕਰ ਲਿਸਟ ਹੈਗੀ ਹੈ ਜਿਹੜੀ ਕਿ ਸਕੇਂਦਰ ਦਾ ਹਦੀਦ ਵੀ ਆਂਦੀ ਤੇ ਰਾਡਾ ਦੀ ਨਾਲੇ ਕਨਕਰ ਲਿਸਟੋ ਬਹੁਤ ਸਾਰੇ ਮੁੱਦੇ ਸਟੇਟ ਲਿਸਟ ਪਾਇ ਜਾਣਗੇ ਤੋ ਇਹਨਾ ਬਹੁਤ ਵੱਡੀ ਰਾਹਤ ਪਜਾਵਨ ਨੂੰ ਮਿਲੂਗੀ ਜੇ ਇਹ ਪੰਜਾਬ ਦੇ ਇਲਾਕਾ ਹੀ ਮੰਗਾ ਹੈਗੀਆ ਪੰਜਾਬ ਦੇ ਖੇਤਰੀ ਮੰਗਾ ਹੈਗੀਆ ਉਹਨਾਂ ਵਾਸਤੇ ਇੱਕ ਸਾਜ਼ਗਰ ਮਾਹੌਲ ਪੈਦਾ ਹੋਊਗਾ ਜਿਹਨੂੰ ਅਸੀਂ ਮੈਂ ਦੇ ਰਾਜਾ ਬਰਿੰਗ ਸਾਹਿਬ ਤੇ ਸਾਡੇ ਸਾਰੇ ਐਮ ਐ ਐਮ ਪੀ ਸਹਿਬਾਨ ਲਗਾਤਾਰ ਆਪਣੀ ਪਾਰਟੀ ਨਾਲ ਨੈਗੋਸ਼ੀਏਟ ਕਰਕੇ ਗੱਲਬਾਤ ਕਰਕੇ ਸਲਾਹ ਮਸ਼ਵਰਾ ਰਾਈ ਸਾਰੇ ਸਾਰੇ ਜਿੰਨੇ ਅਸਾਲੀ ਲੀਡਰ ਤੁਹਾਡੇ ਕਾਫੀ ਦੇ ਦੋ ਨਰਾਸ਼ੀ ਅੱਜ ਤੁਹਾਡੇ ਨਾਲ ਅੱਖੇ ਦੇਖ ਕੇ ਬਿਲਕੁਲ ਦੇਖੋ ਜੀ ਮੈਂ ਸਮਝਦਾ ਕਿ ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ ਜਮਹੂਰੀਅਤ ਹੈ ਢਰਨ ਪਖਤਾ ਹੈਗੀ ਹੈ ਸੰਵਿਧਾਨ ਹੈਗਾ ਉਹ ਕਦੀ ਵੀ ਮਤਲਬ ਇਹ ਨਹੀਂ ਚਾਹੂਗਾ ਕਿ ਕਾਂਗਰਸ ਨਸਾਨ ਹੋਵੇ ਨਾ ਮੇਰੇ ਜਿੰਨੇ دوست ਸਹਿਬਾਨ ਬੈਠੇ ਨੇ ਮੇਰੇ ਬਜ਼ੁਰਗ ਵੀ ਨੇ ਮੇਰੇ ਤੋਂ ਛੋਟੇ ਵੀ ਨੇ ਵੱਡੇ ਵੀ ਨੇ ਹਰ ਦੀ ਤਮੰਨਾ ਹੋਊਗੀ ਕਿ ਕਾਂਗਰਸ ਦਾ ਇਸ ਔਖੀ ਘੜੀ ਵਿੱਚ ਕਾਂਗਰਸ ਦਾ ਪੈਦਾ ਹੋਣਾ ਕਾਂਗਰਸ ਦਾ ਖੜੇ ਰਹਿਣਾ ਔਰ ਮਜ਼ਬੂਤ ਹੋਣਾ ਔਰ ਮੋਦੀ ਸੱਤਾ ਨੂੰ ਖਾੜ ਫੈਂਕਣਾ ਕਿਉਂਕਿ ਮੇਰੇ ਮਤਾਬਕ ਮੇਰੇ ਮਤਾਬਕ 24 ਦਾ ਇਲੈਕਸ਼ਨ ਪਾਰ ਤੇ ਜਿਹੜਾ ਇੱਕ ਇਲੈਕਟੋਰਲ ਹਿਸਟਰੀ ਹੈਗੀ ਹੈ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈਗਾ ਹੈ क्योंकि इस तो बाद और आखिरी इलेक्शन है भारतीय लोगों को लो मौका नहीं देना इस सत्ता सत्ताया जा सके आखिरी इलेक्शन है ਔਰ ਇਹ ਬੜਾ ਮਹੱਤਵਪੂਰਨ ਇਲੈਕਸ਼ਨ ਹੈਗਾ ਸਾਡੀ ਹੋਣ ਦਾ ਸਵਾਲ ਹੈ ਸਾਡੇ ਰਿਪਬਲਿਕ ਦਾ ਇਸ ਮੁਲਕ ਨੇ ਸੈਕੂਲਰ ਸੋਵਰਨ ਡੈਮੋਕਰੇਟਿਕ ਰਿਪਬਲਿਕ ਰਹਿਣਾ ਹੈਗਾ ਜਾਂ ਨਹੀਂ ਰਹਿਣਾ ਜੇ ਇੱਕ ਪਾਰਟੀ ਦੀ ਡਿਕਟੇਟਰਸ਼ਪਲ ਜਾਣਾ ਹੈਗਾ ਉਹ ਫੈਸਲਾ ਭਾਰਤੀ ਲੋਕਾਂ ਨੇ ਕਰਨਾ ਹੈਗਾ ਉਹ ਫੈਸਲਾ ਅੱਜ ਕਾਂਗਰਸ ਹੱਕਸ਼ ਹੋ ਰਿਹਾ ਹੈਗਾ ਦੇਸ਼ ਮਾਹੌਲ ਬਣ ਜਾਏਗਾ ਔਰ ਲਾਜ਼ਮੀ ਤੌਰ ਤੇ ਜੋ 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 ਇੱਕ ਜੋ ਇੱਕ ਕਿਆਸ ਰਗ ਨਹੀਂ ਜੋ ਇੱਕ ਕੀਤ ਬਣ ਕੇ ਪਹਿਲੇ ਰਾਉਂਡ ਤੋਂ ਬਾਅਦ ਹੀ ਹੁਣ ਪਤਾ ਲੱਗਣ ਲੱਗ ਪਿਆ ਕਿ ਮੋਦੀ ਸੱਤਾ ਜਾ ਰਹੀ ਹੈਗੀ ਹੈ ਔਰ ਕਾਂਗਰਸ ਦੀ ਵਾਇਜ ਜਾਂ ਕਾਂਗਰਸੀ ਸ਼ਮੂਲੀਤ ਵਾਲਾ ਜਿਹੜਾ ਇੰਡੀਆ ਆਲਾਈன்ஸ் ਹੈਗਾ ਉਹਦਾ ਇਹ ਰਾਜ ਹੈ ਉਹ ਸਾਬਤ ਹੋਣ ਜਾ ਰਿਹਾ ਗਾਦੀ ਸਾਹਿਬ ਜੀ ਤੁਸੀਂ ਚਾਹ ਕੇ ਆ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ ਜਾ ਕੇ ਡਾਕਟਰ ਸਾਹਿਬ ਕੀ ਨਹੀਂ ਕੁਮ ਕੀ ਆ ਗਿਆ ਦੇਖੋ ਆਪ ਜਿੰਨਾ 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 ਤੇਜ਼ੀ ਨਾਲ ਲੋਕਾਂ ਦੇ ਨੱਕੋ ਬੁੱਲੋਂ ਆਮ ਆਦੀ ਪਾਰਟੀ ਲੱਥੀ ਹੈ ਮੈਂ ਪੰਜਾਬ ਦੇ ਚੋਣ ਇਤਿਹਾਸ ਵਿੱਚ ਇੰਨੀ ਜਲਦੀ ਕੋਈ ਪਾਰਟੀ ਲੋਕਾਂ ਦੇ ਨੱਕੋ ਬੁੱਲੋਂ ਲੱਦੀ ਨਹੀਂ ਦੇਖੀ ਹੈ ਜਿੰਨੀ ਜਲਦੀ ਐਕਸਪੋਜ਼ ਹੋਏ ਨੇ ਔਰ ਕੋਈ ਪਾਰਟੀ ਸਪੋਜ਼ ਨਹੀਂ ਡਾਕਟਰ ਸਾਹਿਬ ਇੱਕ ਅਕਸਾਲੀ ਕਾਂਗਰਸੀ ਜਿਹੜੇ ਹੈਗੇ ਆ ਇਹਨਾਂ ਦਾ ਕਹਿਣਾ ਤੁਸੀਂ 5 ਕਿਲੋਮੀਟਰ ਚੱਲੇ ਸੀ ਰਾਹੁਲ ਗਾਂਧੀ ਨਾਲ ਹਾਂਜੀ ਅਸੀਂ 40 ਕਿਲੋਮੀਟਰ ਤੋਂ 40 ਸਾਲਾਂ ਤੋਂ ਯਾਤਰਾ ਕਰ ਰਹੇ ਆ ਕਾਂਗਰਸ 5 ਕਿਲੋਮੀਟਰ ਚੱਲ ਕੇ ਡੇਟ ਲਾਗੇ ਦੇਖੋ ਇਨ ਆਲਰਸ ਵਿਜ਼ਡਮ ਜੋ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ ਹੈਗਾ ਇਹ ਉਹ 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 ਉਹਨਾਂ ਨੇ ਸਾਰੇ ਆਪਣੇ ਸਰਵਿਸ ਸਰਵੇ ਕਰਾਏ ਹੋਣਗੇ ਮੈਨੂੰ ਨਹੀਂ ਪਤਾ ਉਹਨਾਂ ਦੀ ਪ੍ਰੋਸੈਸ ਕੀ ਸੀਗੀ ਉਹਨਾਂ ਨੇ ਜੋ ਮੈਨੂੰ ਸੇਵਾ ਦਾ ਮੌਕਾ ਲਾਇਆ ਮੈਂ ਉਹ ਸੇਵਾ ਨੂੰ ਅਨੁਤਿਆਰ ਹੈਗਾ ਔਰ ਮੈਨੂੰ ਪੂਰੀ ਆਸ ਹੈ ਕਿ ਮੇਰੇ ਸਾਰੇ ਭਰਾ ਜਿਹੜੇ ਜਿਨ੍ਹਾਂ ਦੇ ਬਹੁਤ ਵੱਡਾ ਯੋਗਦਾਨ ਹੈ ਪਟਿਆਲੇ ਵਿੱਚ ਨਹੀਂ ਸਾਰੇ ਪੰਜਾਬ ਵਿੱਚ ਨਹੀਂ ਹਿੰਦੁਸਤਾਨ ਵਿੱਚ ਕਾਂਗਰਸ ਪਾਰਟੀ ਜਨ ਲੈਂਗੁਏਜ ਇਨ ਅਗੇਲ ਜਾਨ ਵਿੱਚ ਕਿ ਉਹ ਕੰਮ ਆਕਰ ਮੇਰਾ ਸਵਾਗਤ ਉਹ ਮੇਰਾ ਸਵਾਗਤ ਉਹਨਾਂ ਯਾਤਰੀਆਂ ਦੇ ਸਾਥ